ਹੁਣ ਤਾਂ ਇੰਡੀਅਨ ਸਟੇਟ ਨੇ ਵੀ ਸਾਡੇ ਕਿਸਾਨਾਂ ਨੂੰ ਸਮਝਾਉਣਾ ਸ਼ੁਰੂ ਕਰਤਾ ਵੀ ਸਾਡੇ ਕੋਲੋਂ ਕੋਈ ਝਾਕ ਨਾ ਰੱਖੋ, ਇਹ ਤਾਂ ਖਾਲਿਸਤਾਨ 'ਚ ਹੀ ਤੁਹਾਡੇ ਮਸਲੇ ਸਾਰੇ ਹੱਲ ਹੋਣਗੇ। ਸਮੇਂ-ਸਮੇਂ ਦੇ ਉੱਤੇ ਇੰਡੀਅਨ ਸਟੇਟ ਨੇ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ, ਪਰ ਸਾਡੇ ਲੋਕ ਸਮਝਦੇ ਨਹੀਂ ਹੈਗੇ। ਕਈਆਂ ਨੂੰ ਪਹਿਲਾਂ ਪਤਾ ਲੱਗ ਗਿਆ, ਕਈਆਂ ਨੂੰ ਹੌਲੀ-ਹੌਲੀ ਪਤਾ ਲੱਗ ਜੂਗਾ, ਪਰ ਉਹ ਸਵਾਦ ਨਹੀਂ ਆਉਂਦਾ ਜਦੋਂ ਕੁੱਟ ਖਾ ਕੇ ਪਤਾ ਲੱਗਿਆ। ਸਾਡੇ ਜਿਹੜੇ ਕਿਸਾਨਾਂ ਦੇ ਲੀਡਰ ਨੇ, ਉਹਨਾਂ ਦੇ ਕੁਛ ਸਰਕਲ ਦੇ ਵਿੱਚੋਂ ਭਾਈ, ਭਰਾ ਜਾਂ ਉਹਨਾਂ ਦੇ ਮਿੱਤਰ ਜਾਂ ਫੈਨ ਫੋਲੋਅਰ ਹੈਗੇ ਨੇ ਕਿਸਾਨ ਲੀਡਰਾਂ ਦੇ, ਉਹਨਾਂ ਤੱਕ ਸਾਡੀ ਬੇਨਤੀ ਆ, ਅਸੀਂ ਤਾਂ ਬੇਨਤੀ ਕਰਾਂਗੇ ਆਪਣੇ ਭਰਾਵਾਂ ਨੂੰ ਤਾਂ, ਤੇ ਬੇਨਤੀ ਆ ਕਿ ਉਹ ਸਮਝਣ ਦੀ ਕੋਸ਼ਿਸ਼ ਕਰਨ ਕਿ ਸਾਰਾ ਜਿਹੜਾ ਚੱਕਰ ਆ ਇਹਦੇ ਪਿੱਛੇ ਉਹ ਇਹੋ ਹੀ ਆ, ਉਸ ਖਿੱਤੇ 'ਚ ਜੰਗ ਲੱਗਣੀ ਆ, ਸਿੱਖਾਂ ਨੂੰ ਖਾਲਿਸਤਾਨ ਮਿਲਣਾ, ਸਿੱਖਾਂ ਨੂੰ ਆਜ਼ਾਦੀ ਮਿਲਣੀ ਆ। ਇਸ ਆਜ਼ਾਦੀ ਨੂੰ ਕੋਈ ਰੋਕ ਨਹੀਂ ਸਕਦਾ, ਸਾਨੂੰ ਸਾਡਾ ਘਰ ਲੈਣ ਤੋਂ ਕੋਈ ਨਹੀਂ ਰੋਕ ਸਕਦਾ। 78 ਸਾਲ ਹੋ ਗਏ ਨੇ ਸਿੱਖਾਂ ਨੂੰ ਸੰਘਰਸ਼ ਕਰਦੇ। 78 ਸਾਲ ਤੋਂ ਵੀ ਪਹਿਲਾਂ ਆਪਾਂ 1849 ਤੋਂ ਲਗਾਤਾਰ ਸੰਘਰਸ਼ ਕਰ ਰਹੇ ਹਾਂ। ਸੋ ਇਹ ਘਰ ਹੁਣ ਸਾਡਾ ਬਹੁਤ ਨੇੜੇ ਆ, ਲੈਂਟਰ ਪੈ ਚੁੱਕਿਆ। ਤਕਰੀਬਨ ਤਕਰੀਬਨ ਅਸੀਂ ਦੇਖਦੇ ਹਾਂ ਕਿ ਹੁਣ ਤਾਂ ਫਾਈਵ ਆਈਜ਼ ਨੇ ਕੀ, ਹੁਣ ਤਾਂ ਇੰਡੀਆ ਨੇ ਵੀ, ਵਿਸ਼ਨੂੰ ਅਵਤਾਰ ਨੇ ਵੀ ਇਸ ਦੇ ਸੰਕੇਤ ਦੇਣੇ ਸ਼ੁਰੂ ਕਰ ਦਿੱਤੇ ਨੇ। ਐਮਐਸਪੀ ਤੋਂ ਖਾਲਿਸਤਾਨ ਵੱਲ। ਖਾਲਿਸਤਾਨ ਇੱਕ ਪਵਿੱਤਰ ਕਾਰਜ ਆ ਸਾਡਾ, ਅਸੀਂ ਉਸ ਪਵਿੱਤਰ ਕਾਰਜ ਦੇ ਵਿੱਚ ਜੁਟੇ ਹੋਏ ਹਾਂ। ਲਗਾਤਾਰ ਸਾਡੀਆਂ ਸੋਚਾਂ ਦੇ ਵਿੱਚ, ਸਾਡੀਆਂ ਟਾਕ ਦੇ ਵਿੱਚ, ਸਾਡੇ ਵਿਚਾਰ ਵਟਾਂਦਰੇ 'ਚ, ਅਸੀਂ ਖਾਂਦੇ ਹਾਂ ਤਾਂ ਖਾਲਿਸਤਾਨ ਦੀ ਗੱਲ ਕਰਦੇ ਹਾਂ, ਅਸੀਂ ਉੱਠਦੇ ਹਾਂ, ਬੈਠਦੇ ਹਾਂ, ਅਸੀਂ ਸੋਚਦੇ ਹਾਂ, ਅਸੀਂ ਵਿਚਾਰ ਵਟਾਂਦਰੇ ਕਰਦੇ ਹਾਂ, ਖਾਲਿਸਤਾਨ ਸਾਡੇ ਜ਼ਿਹਨ ਦੇ ਵਿੱਚ ਹੁੰਦਾ, ਸਾਡੀਆਂ ਅੱਖਾਂ ਦੇ ਵਿੱਚ ਖਾਲਿਸਤਾਨ ਦੀ ਚਮਕ ਹੁੰਦੀ ਆ। ਜਦੋਂ ਸਾਡੇ ਕਿਸਾਨ, ਸਾਡੀ ਧਰਤੀ ਦੇ ਉੱਤੇ ਕੋਈ ਅਜਿਹੀ ਅਣਹੋਣੀ ਵਾਰਤਾ ਹੁੰਦੀ ਹੈ ਜਾਂ ਕੋਈ ਇੱਦਾਂ ਦੀ ਵਾਰਦਾਤ ਹੁੰਦੀ ਹੈ, ਉਦੋਂ ਸਾਡਾ ਦਿਲ ਦੁਖਦਾ, ਪਰ ਅਸੀਂ ਇਸ ਗੱਲ ਦੇ ਲਈ ਬਿਲਕੁਲ ਸਪਸ਼ਟ ਹਾਂ ਕਿ ਜੇ ਪੰਜਾਬ, ਪੰਜਾਬ ਦੇ ਬਾਸ਼ਿੰਦੇ ਜਾਂ ਸਾਡੀਆਂ ਜਿਹੜੀਆਂ ਸਟੇਟਾਂ ਖਾਲਿਸਤਾਨ ਦੇ ਵਿੱਚ ਆਉਣੀਆਂ ਨੇ, ਹਰਿਆਣਾ, ਰਾਜਸਥਾਨ, ਗੁਜਰਾਤ, ਜੰਮੂ ਕਸ਼ਮੀਰ, ਜੇ ਉਹਨਾਂ ਸਟੇਟਾਂ ਦੇ ਬਾਸ਼ਿੰਦੇ ਵੀ ਖਾਲਿਸਤਾਨ ਦੇ ਨਾਲ ਨਹੀਂ ਜੁੜਨਗੇ ਤਾਂ ਅੱਤਿਆਚਾਰ ਉਹਨਾਂ ਤੇ ਵੀ ਹੋਣੇ ਆ। ਸਾਨੂੰ ਜੁੜਨਾ ਪੈਣਾ, ਇਕੱਠੇ ਹੋਣਾ ਪੈਣਾ, ਇੱਕ ਆਵਾਜ਼ ਖਾਲਿਸਤਾਨ ਜ਼ਿੰਦਾਬਾਦ ਕਹਿਣਾ ਪੈਣਾ। ਸਾਡੇ ਜੇ ਅਸੀਂ ਮੂੰਹ ਨਾਲ ਨਹੀਂ ਕਹਿ ਸਕਦੇ, ਸਾਡੇ ਕਾਰ ਵਿਹਾਰ ਤੋਂ ਪਤਾ ਲੱਗਣਾ ਚਾਹੀਦਾ। ਸਾਡੀ ਨਾ ਮਿਲਵਰਤਨ ਹੋਣੀ ਚਾਹੀਦੀ ਹੈ ਦਿੱਲੀ ਸਟੇਟ ਦੇ ਨਾਲ, ਇੰਡੀਅਨ ਸਟੇਟ ਦੇ ਨਾਲ। ਤੇ ਇਹ ਨਾ ਮਿਲਵਰਤਨ ਜ਼ਰੂਰੀ ਨਹੀਂ ਕਿ ਖਾਲਿਸਤਾਨ ਜ਼ਿੰਦਾਬਾਦ ਕਹਿ ਕੇ ਹੋਣੀ ਹੈ। ਸਾਨੂੰ ਆਪਣੇ ਜਿਹੜੇ ਮਾਪਦੰਡ ਨੇ ਉਹ ਬਣਾਉਣੇ ਪੈਣੇ ਨੇ। ਸਾਨੂੰ ਉਨੀ ਕੁ ਫਸਲ ਉਗਾਉਣੀ ਚਾਹੀਦੀ ਹੈ ਜਿੰਨੀ ਕੁ ਫਸਲ ਦੇ ਉੱਤੇ ਅਸੀਂ ਨਿਰਭਰ ਕਰ ਸਕੀਏ। ਐਸੇ ਤਰੀਕੇ ਨਾਲ ਇੰਡੀਅਨ ਸਟੇਟ ਦੇ ਨੱਕ ਦੇ ਵਿੱਚ ਦਮ ਆ ਸਕਦਾ। ਤੁਸੀਂ ਤਾਂ 4 ਦਿਨਾਂ 'ਚ ਧੂੰਆਂ ਕੱਢ ਦੋਗੇ ਇੰਡੀਅਨ ਸਟੇਟ ਦਾ। ਮੈਂ ਕਿਸਾਨਾਂ ਨੂੰ ਕਹਿ ਰਿਹਾ, ਅਸੀਂ ਤਾਂ ਕੱਢਿਆ ਪਿਆ।